ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਪ ਤੂੰ ਨਖਰੇ ਭਾਰੇ। ਨੀ ਗੱਲ ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਪ ਤੂੰ ਨਖਰੇ ਭਾਰੇ। ਸਾਡੀ ਕਾਹਦੀ ਐ ਸਰਦਾਰੀ, ਜੇ ਤੇਰੀ ਰਹਿ ਗਈ ਰੀਝ ਕੁਆਰੀ। ਤੈਨੂੰ ਸੋਨੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ, ਓਏ ਤੈਨੂੰ ਸੋਨੇ ਵਿੱਚ ਸਾਰੀ ਹੀ ਮੜਾ ਦੂੰ ਗੋਰੀਏ। ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ, ਨੀ ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ।
ਸੂਹੀ ਲੈ ਕੇ ਇੱਕ ਫੁਲਕਾਰੀ ਮੈਨੂੰ ਕੰਧੇ ਤੇ ਪੰਜਾਬ।
ਹਾਰੋ ਤੇ ਰੱਬ ਨੂੰ ਨਾ ਵਿਸਾਰੋ, ਹੱਸਦੇ ਮੁਸਕਰਾਉਂਦੇ ਹੋਏ ਜ਼ਿੰਦਗੀ ਗੁਜ਼ਾਰੋ। ਮੁਸ਼ਕਲਾਂ ਤੇ ਦੁੱਖਾਂ ਦਾ ਜੇ ਕਰਨਾ ਹੈ ਖਾਤਮਾ, ਤਾਂ ਹਰ ਵੇਲੇ ਕਹਿੰਦੇ ਰਹੋ, ਤੇਰਾ ਸ਼ੁਕਰ ਹੈ ਪਰਮਾਤਮਾ, ਤੇਰਾ ਸ਼ੁਕਰ ਹੈ ਪਰਮਾਤਮਾ।
ਸੋ ਉਸ ਸਰਵ ਸ਼ਕਤੀਮਾਨ ਪਿਤਾ ਪਰਮਾਤਮਾ ਦਾ ਨਾਮ ਲੈਂਦੇ ਹੋਏ ਅਸੀਂ ਆਗਾਜ਼ ਕਰਦੇ ਹਾਂ ਇਸ ਵਿਸਾਖੀ ਦੇ ਪ੍ਰੋਗਰਾਮ ਦਾ। ਸੋ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਨਹਿਰੀ ਸੂਰਜ ਦੀ ਬਾਰਿਸ਼ ਤੋਂ ਬਾਅਦ ਥੋੜ੍ਹੀ ਜਿਹੀ ਖੁਸ਼ੀ ਹਰ ਗੱਲ ਤੋਂ ਬਾਅਦ, ਉਸੇ ਤਰ੍ਹਾਂ ਮੁਬਾਰਕ ਹੋਵੇ ਤੁਹਾਨੂੰ ਵਿਸਾਖੀ ਦਾ ਇਹ ਪਵਿੱਤਰ ਤਿਉਹਾਰ, ਵਿਸਾਖੀ ਦਾ ਇਹ ਪਵਿੱਤਰ ਤਿਉਹਾਰ। ਸੋ ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਦੇ ਹਾਂ ਸਾਡੇ ਬੜੇ ਹੀ ਸਤਿਕਾਰਯੋਗ MD sir, MD ma'am, principal sir, principal.
ਗੱਲ ਕਰਦਾ ਹੈ ਜ਼ੁਲਮਾਂ ਦੇ ਵੇਲੇ ਦੀ, ਜਦੋਂ ਕੋਈ ਗੱਲ ਕਰਦਾ ਹੈ ਸ਼ਹੀਦੀ ਦੇ ਮੇਲੇ ਦੀ, ਜਦੋਂ ਕੋਈ ਗੱਲ ਕਰਦਾ ਹੈ ਸੱਚੇ ਗੁਰੂ ਅਤੇ ਚੇਲੇ ਦੀ, ਦਿਲ ਫੜਫੜਾਉਂਦਾ ਏ, ਰੂਹ ਜਾਨ ਪਾਉਂਦੀ ਏ। ਸੱਚ ਪੁੱਛੋ ਉਦੋਂ ਤਾਂ ਵਿਸਾਖੀ ਯਾਦ ਆਉਂਦੀ ਏ, ਸੱਚ ਪੁੱਛੋ ਉਦੋਂ ਤਾਂ ਜੇਪੀਐਸ ਅਤੇ ਜਿਪਸ ਦੇ ਵਿਹੜੇ ਵਿੱਚ ਲੱਗਿਆ ਹੈ। ਸੋ ਮੈਂ ਆਡੀਅੰਸ ਤੇ ਸਾਡੇ ਸਾਰੇ ਬੱਚਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਬੇਟਾ, ਇਹਦੇ ਪਿੱਛੇ ਇੱਕ ਇਤਿਹਾਸਿਕ ਪਿਛੋਕੜ ਹੈ। 13 ਅਪ੍ਰੈਲ 1999 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀਗੀ। ਸੋ ਇਹਨੂੰ, ਵਿਸਾਖੀ ਦੇ ਮੇਲੇ ਨੂੰ ਖਾਲਸਾ ਪੰਥ ਦੀ ਸਿਰਜਣਾ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ।
ਕਹਿੰਦੇ ਨੇ ਜੀ, ਕਣਕਾਂ ਦਾ ਰੰਗ ਬਿਲਕੁਲ ਪੱਕ ਚੁੱਕਾ ਹੈ ਤੇ ਕਣਕਾਂ ਦਾ ਰੰਗ ਸੁਨਹਿਰੀ ਹੋ ਚੁੱਕਾ ਹੈ, ਤੇ ਜਿਹੜਾ ਕਣਕਾਂ ਦਾ ਰੰਗ ਸੁਨਹਿਰੀ ਹੋਇਆ ਹੈ, ਇਸ ਤੋਂ ਪਤਾ ਲੱਗਦਾ ਹੈ ਕਿ ਗਰਮੀ ਕਿੰਨੀ ਵੱਧ ਚੁੱਕੀ ਹੈ। ਚਲੋ, ਹਰ ਬੰਦੇ ਨੂੰ ਹਰ ਮੌਸਮ ਦਾ ਆਨੰਦ ਮਾਣਨਾ ਚਾਹੀਦਾ ਹੈ। ਸੋ ਵਧਦੇ ਹਾਂ, ਫਿਲਹਾਲ ਅਸੀਂ ਵਿਸਾਖੀ ਦੀ ਰੌਣਕਾਂ ਨੂੰ ਮਾਣਨਾ ਹੈ ਤੇ ਮੇਲੇ ਦਾ ਤਿਉਹਾਰ ਵੀ ਮਨਾਉਣਾ ਹੈ। ਸੋ ਵਧਦੇ ਹਾਂ ਅਸੀਂ ਆਪਣੀ ਪਹਿਲੀ ਪਰਫਾਰਮੈਂਸ ਵੱਲ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ।
ਚੱਲ ਮੇਰੇ ਹਾਣੀਆਂ ਵਿਸਾਖੀ ਚੱਲੀਏ, ਚੱਲ ਮੇਰੇ ਹਾਣੀਆਂ ਵਿਸਾਖੀ ਚੱਲੀਏ, ਚੱਲ ਮੇਰੇ ਹਾਣੀਆਂ ਵਿਸਾਖੀ ਚੱਲੀਏ। ਇੱਕ ਵਾਰੀ ਹੱਥ ਤੇ ਇੱਕ ਵਾਰੀ ਹਾਣਾ ਚੱਲ ਵੇ, ਕਦੋਂ ਦੀ ਰਹੀ ਮੈਂ ਚੱਲੇ ਪਾ। ਇੱਕ ਵਾਰੀ ਹਾਣਾ ਚੱਲ ਵੇ, ਕਦੋਂ ਦੀ ਰਹੀ ਮੈਂ ਚੱਲੇ ਪਾ।
ਮਾਨ ਸੱਦ ਲਿਆਇਆ, ਜਾ ਅੰਬੀਆਂ ਮੈਂ ਚੱਖੀਆਂ, ਸੁੱਕੇ ਪੀ ਜਾ ਜਾ ਢੋਲਾ ਵੇ, ਜਾਂਦਾ ਈ ਤੇਰੇ ਨਾਲ ਸਾਡਾ ਢੋਲਾ ਵੇ।
ਛੋਟਾ ਜਿਹਾ ਬੱਚਾ, ਇਹ ਬੋਲ ਦੋ ਕਹਾਂ, ਬੋਲ, ਬੋਲ।
ਵੰਨ ਸਵੰਨੀਆਂ ਚੂੜੀਆਂ, ਜਾਂਦਾ ਈ ਤੇਰੇ ਨਾਲ ਸਾਡਾ ਢੋਲਾ ਵੇ।
ਨੱਕ ਵਿੱਚ ਤੇਰੇ ਲੌਂਗੇ ਤੇ ਨੱਕ ਵਿੱਚ ਤੇਰੇ ਲੌਂਗੇ ਤੇ ਮਛਲੀ, ਮੱਥੇ ਚਮਕੇ ਟਿੱਕਾ ਨੀ, ਤੇਰੇ ਮੂਹਰੇ ਅੰਬਰਾਂ ਦਾ ਚੰਨ ਲੱਗਦਾ ਏ ਅੱਜ ਫਿੱਕਾ ਨੀ, ਤੇਰੇ ਮੂਹਰੇ ਅੰਬਰਾਂ ਦਾ ਚੰਨ ਲੱਗਦਾ ਏ ਅੱਜ ਫਿੱਕਾ ਨੀ।
ਵਿਸਾਖੀ ਦਾ ਤਿਉਹਾਰ ਸਾਡੇ ਸਾਰੇ ਭਾਰਤ ਵਿੱਚ ਹੀ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦਾ ਸੰਬੰਧ ਸਾਡੇ ਸਿੱਖ ਧਰਮ ਨਾਲ ਵੀ ਹੈ, ਕਿਉਂਕਿ ਇਸ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ ਅਤੇ ਪੰਜ ਪਿਆਰਿਆਂ ਨੂੰ ਸਥਾਪਿਤ ਕੀਤਾ ਸੀ। ਇਸ ਦਾ ਸੰਬੰਧ ਕਿਸਾਨ ਵੀਰਾਂ ਦੀ ਫਸਲਾਂ ਨਾਲ ਵੀ ਹੈ। ਕਿਸਾਨ ਵੀਰ ਬਹੁਤ ਹੀ ਖੁਸ਼ ਹੁੰਦੇ ਹਨ, ਕਿਉਂਕਿ ਫਸਲਾਂ ਪੱਕ ਕੇ ਘਰਾਂ ਵਿੱਚ ਆਉਂਦੀਆਂ ਹਨ। ਇਸੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਾਡੇ ਐਮਡੀ ਮੈਮ, ਐਮਡੀ ਸਰ ਵੱਲੋਂ ਜੇਪੀਐਸ ਅਤੇ ਜਿਪਸ ਦੇ ਵਿਹੜੇ ਵਿੱਚ ਇਸ ਤਿਉਹਾਰ ਨੂੰ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਸਾਰੇ ਬੱਚੇ ਅਤੇ ਅਧਿਆਪਕ ਬਹੁਤ ਹੀ ਵਧੀਆ ਇਸ ਤਿਉਹਾਰ ਨੂੰ ਮਨਾ ਰਹੇ ਨੇ ਤੇ ਇਸ ਤਿਉਹਾਰ ਦਾ ਆਨੰਦ ਮਾਣ ਰਹੇ ਨੇ। ਧੰਨਵਾਦ।
ਬਹੁਤ ਹੀ ਧਮਾਕੇਦਾਰ ਪਰਫਾਰਮੈਂਸ। ਇਹਨਾਂ ਨੂੰ ਦੇਖ ਕੇ ਲੱਗਦਾ ਵੀ ਸਾਡੇ ਜੇਪੀਐਸ ਤੇ ਜਿਪਸ ਦੀਆਂ ਮੁਟਿਆਰਾਂ ਨੂੰ ਕੋਈ ਇੰਨਾ ਨਹੀਂ ਕਹਿ ਸਕਦਾ ਵੀ ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਬਿਲਕੁਲ ਜੀ, ਬਿਲਕੁਲ। ਸਾਡੀਆਂ ਪਰ ਵੱਡੀਆਂ ਮੁਟਿਆਰਾਂ ਤਾਂ ਤੇਜ਼ ਹੀ ਨੇ, ਬਟ ਜਿਹੜੀਆਂ ਛੋਟੀਆਂ ਨੇ, ਉਹਨਾਂ ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਛੋਟਾ ਪੈਕਟ ਵੱਡਾ ਧਮਾਕਾ ਹੈ। ਕੀ ਗੱਲ, ਮੰਨਦੇ ਹੋ ਬੇਟਾ?
ਅੱਛਾ, ਇਹ ਇੱਕ ਵੱਡੀ ਭੈਣ ਸੀ ਤੇ ਇੱਕ ਛੋਟੀ ਭੈਣ ਸੀ। ਮੇਰਾ ਦਿਲ ਕਰਦਾ ਵੀ ਮੈਂ ਕਿ ਕਿਉਂ ਨਾ ਬੋਲੀ ਪਾਈ ਜਾਵੇ।
ਹਾਂਜੀ, ਜ਼ਰੂਰ।
ਮਧਾਣੀਆਂ, ਮਧਾਣੀਆਂ, ਮਧਾਣੀਆਂ ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਨੀ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ।
ਕੀ ਗੱਲ, ਤਾੜੀਆਂ ਦੀ ਬੜੀ ਕਮੀ ਲੱਗ ਰਹੀ ਹੈ।